ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ, ਜਿਹੜੀ ਕਿ ਹ- ਹਰ ਬੁੱਧਵਾਰ ਲੱਗਦੀ ਆ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਤੇ ਆਪਾਂ ਮਿਲਾਉਣਾ ਬਾਈ ਹੈਪੀ ਨਾਲ। ਹੋਰ ਜੀ, ਕੀ ਹਾਲ ਚਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਬਾਈ, ਠੀਕ ਠਾਕ ਹੋ?
ਵਧੀਆ।
ਅੱਜ ਬਾਈ ਆਪਾਂ ਦਿਖਾਉਣੇ ਆ ਤੁਹਾਨੂੰ ਸੋਨਾਲੀਕਾ ਤੇ ਹੌਲੈਂਡ।
ਹਾਲੈਂਡ, ਠੀਕ ਹੈ ਜੀ।
ਦਿਖਾਵਾਂਗੇ ਅੱਠ ਸੌ ਪਚਵੰਜਾ।
ਠੀਕ ਹੈ ਜੀ।
ਸ਼ੁਰੂਆਤ ਕਰਦੇ ਆਂ ਬਾਈ ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ ਆ ਗਿਆ ਬਈ ਸੋਨਾਲੀਕਾ।
ਡਬਲ ਕਲੱਚ ਬਾਈ, ਛੇ ਝਿਰੀ।
ਠੀਕ ਹੈ ਜੀ।
ਹਰਿਆਣਾ ਨੰਬਰ ਆ ਬਾਈ।
ਠੀਕ ਹੈ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ।
ਠੀਕ ਹੈ ਜੀ।
ਮਗਲੇ ਟਾਇਰ ਪਏ ਆ ਬਾਈ ਅੱਸੀ ਪਚਾਸੀ ਪੈਸੇ, ਮੂਹਰਲੇ ਨੱਬੇ ਪੈਸੇ।
ਠੀਕ ਹੈ ਜੀ।
ਬਸ ਨਵਿਆਂ ਵਰਗੀ ਕਹਿ ਸਕਦੇ ਆ, ਚੰਗੀ ਹਾਲਤ 'ਚ ਪਿਆ ਟਰੈਕਟਰ।
ਹੂੰ।
ਡਬਲ ਕਲੱਚ, ਛੇ ਝਿਰੀ, ਹਰਿਆਣਾ ਨੰਬਰ, ਐਫੀਡੇਵਿਟ ਮਿਲ ਜੂਗਾ ਬਾਈ।
ਦੋ ਲੱਖ ਪੈਂਹਠ ਹਜ਼ਾਰ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ, ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਇੰਜਨ ਗੇਅਰ ਦੀ ਗਾਰੰਟੀ ਬਾਈ, ਬੰਦਾ ਚਾਹੇ ਬਾਹ ਕੇ ਤਸੱਲੀ ਕਰਕੇ ਲੈ ਜਾਏ।
ਦੋ ਲੱਖ ਤੇ ਲੈ ਜੀ, ਠੀਕ ਹੈ ਜੀ।
ਅੱਗੇ ਆ ਗਿਆ ਬਾਈ ਦਸ ਮਾਡਲ।
ਅੱਗੇ ਆ ਗਿਆ ਦਸ ਮਾਡਲ।
ਇਹ ਵੀ ਪੰਤਾਲੀ ਵਾਲਾ ਬਈ, ਇਹ ਵੀ ਡਬਲ ਕਲੱਚ ਤੇ ਛੇ ਝਿਰੀ ਆ।
ਹਾਂ।
ਚਾਰੇ ਟਾਇਰ ਬਾਈ ਜਮਾ ਤਾਜ਼ੇ ਆ, ਹਜੇ ਤੱਕ ਅੱਖਰ ਵੀ ਨਹੀਂ ਢਏ। ਇੰਜਨ ਗੇਅਰ ਦਾ ਇਹ ਵੀ ਬਿਲਕੁਲ ਓਕੇ ਆ ਬਾਈ, ਬਾਹ ਕੇ ਤਸੱਲੀ ਕਰਕੇ ਲੈ ਜੇ ਬੰਦਾ, ਐਫੀਡੇਵਿਟ ਮਿਲੂਗਾ।
ਹੂੰ। ਠੀਕ ਹੈ ਜੀ।
ਦੋ ਹਜ਼ਾਰ ਦਸ ਮਾਡਲ ਬਾਈ, ਇਹਦੀ ਡਿਮਾਂਡ ਹੈਗੀ ਆ ਦੋ ਲੱਖ ਤੇ ਅਠਾਸੀ ਹਜ਼ਾਰ।
ਦੋ ਲੱਖ ਤੇ ਅਠਾਸੀ ਹਜ਼ਾਰ।
ਹਾਂ, ਇਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਰੁਪਏ।
ਦੋ ਲੱਖ ਤੇ ਸੱਠ ਹਜ਼ਾਰ ਦਾ।
ਅੱਗੇ ਆ ਗਿਆ ਬਾਈ ਦੋ ਹਜ਼ਾਰ ਨੌਂ ਮਾਡਲ।
ਦੋ ਹਜ਼ਾਰ ਨੌਂ ਮਾਡਲ, ਛੱਤੀ।
ਪਾਵਰ ਸਟੀਅਰਿੰਗ ਆ ਬਾਈ, ਦੋ ਸਪੀਡ ਆ।
ਠੀਕ ਹੈ ਜੀ।
ਮਰਗਾੜ ਬਾਈ ਨਵੇਂ ਲੱਗੇ ਹੋਏ ਆ।
ਜਮਾ।
ਪਚੱਤਰ ਅੱਸੀ ਪੈਸੇ ਬਾਈ ਟਾਇਰ ਪਿਆ ਟਰੈਕਟਰ ਦੇ।
ਠੀਕ ਹੈ।
ਇੰਜਨ ਗੇਅਰ ਦਾ ਬਾਈ ਇਹ ਵੀ ਜਮਾ ਬਿਲਕੁਲ ਓਕੇ ਆ।
ਬਿਲਕੁਲ ਓਕੇ ਆ।
ਬਾਹ ਕੇ ਬੰਦਾ ਤਸੱਲੀ ਕਰਕੇ ਲੈ ਜਾਏ।
ਠੀਕ ਹੈ ਜੀ।
ਥੋੜਾ ਬੈਂਪਰ ਲੱਗਿਆ ਹੋਇਆ ਬਾਈ।
ਤੇ ਤਿੰਨ ਲੱਖ ਪੱਚੀ ਹਜ਼ਾਰ।
ਸਵਾ ਤਿੰਨ ਲੱਖ ਡਿਮਾਂਡ ਆ ਬਾਈ ਆਪਣੀ, ਜਾਇਜ਼ ਹੀ ਹੈ।
ਠੀਕ ਹੈ।
ਇੰਨੇ ਦੇ ਵਿਕਦੇ ਆ ਇਹ।
ਠੀਕ।
ਫਿਰ ਵੀ ਆਪਾਂ ਬਾਈ ਤਿੰਨ ਲੱਖ ਦਾ ਦੇ ਦਾਂਗੇ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ
ਹੋਰ ਵੀ ਹੋ ਜਾਊਗਾ ਦੋਸਤੋ।
ਦੋ ਹਜ਼ਾਰ ਅੱਠ ਮਾਡਲ ਬਾਈ, ਪੰਜਾਬ ਨੰਬਰ।
ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਟਰੈਕਟਰ ਆ ਗਿਆ।
ਦੂਜੇ ਥਾਂ ਨਾਮ ਬਾਈ, ਚੱਪ ਵਾਲੀ ਕਾਪੀ ਆ।
ਹੂੰ।
ਮਗਲੇ ਟਾਇਰ ਤਾਂ ਬਾਈ ਨੱਬੇ ਨੱਬੇ ਪੈਸੇ ਕਹਿ ਸਕਦੇ ਆਪਾਂ।
ਠੀਕ ਹੈ ਜੀ।
ਮੂਹਰਲੇ ਟਾਇਰ ਪਿਆ ਬਾਈ ਸੱਠ ਸੱਤਰ ਰੁਪਏ।
ਸੱਠ ਸੱਤਰ ਪੈਸੇ।
ਟਾਇਰਾਂ ਮੰਨੀ ਦਾ ਕੋਈ ਕਮੀ ਨਹੀਂ। ਉਹ ਵੀ ਕੋਈ ਕਮੀ ਨਹੀਂ, ਡਿਸਟ੍ਰੀਬਿਊਟਰ ਲੱਗਿਆ ਬਾਈ, ਜਿਵੇਂ ਕੰਪਨੀ ਮੰਨਗਾ ਆਉਂਦਾ ਨਾਲ ਦਾ।
ਕੋਈ ਕਮੀ ਨਹੀਂ। ਠੀਕ ਹੈ।
ਪਾਵਰ ਸਟੀਅਰਿੰਗ ਹੈ।
ਠੀਕ। ਠੀਕ ਹੈ।
ਟੂ ਸਪੀਡ ਚ ਆ ਜਾਂਦਾ ਬਾਈ ਇਹ।
ਠੀਕ ਹੈ।
ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਆਪਣੀ ਡਿਮਾਂਡ ਆ।
ਹਾਂ,
ਇਹ ਆਪਾਂ ਤਿੰਨ ਲੱਖ ਤੇ ਤੀਹ ਹਜ਼ਾਰ ਦਾ ਬਾਈ ਦੇ ਦਾਂਗੇ।
ਦੇ ਦਾਂਗੇ, ਠੀਕ ਹੈ ਜੀ।
ਅੱਗੇ ਆ ਗਿਆ ਬਾਈ ਦੋ ਹਜ਼ਾਰ ਅੱਠ ਮਾਡਲ ਹਾਲੈਂਡ ਹੋਰ। ਇਹ ਆ ਗਿਆ ਬਾਈ ਸਿੰਪਲ ਸਟੀਅਰਿੰਗ ਚ।
ਦੋ ਹਜ਼ਾਰ ਅੱਠ। ਸਿੰਪਲ ਸਟੀਅਰਿੰਗ ਚ ਆ ਗਿਆ ਜੀ ਦੋਸਤੋ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਬਾਈ, ਸਾਰਾ ਓਰੀਜਨਲ ਪਿਆ ਜਿੰਨਾ ਪਿਆਗਾ।
ਠੀਕ ਹੈ।
ਟਾਇਰ ਬਾਈ ਪਿਆ ਸੱਤਰ ਪਚੱਤਰ ਪੈਸੇ।
ਹੂੰ,
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਬਾਈ ਜਮਾ, ਬਾਹ ਕੇ ਬੰਦਾ ਤਸੱਲੀ ਕਰਕੇ ਲੈ ਜੇ।
ਠੀਕ ਹੈ। ਠੀਕ ਹੈ।
ਜਾਇਜ਼ ਰੇਟ ਆ ਬਾਈ ਦੋ ਲੱਖ ਤੇ ਛਿਆਨਵੇਂ ਹਜ਼ਾਰ ਰੁਪਿਆ, ਨਹੀਂ ਤਿੰਨ ਪਲੱਸ ਵਿਕਦੇ ਆ ਇਹ।
ਦੋ ਲੱਖ ਤੇ ਛਿਆਨਵੇਂ। ਹਾਂ।
ਫਿਰ ਵੀ ਆਪਾਂ ਬਾਈ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੇ ਦਾਂਗੇ, ਠੀਕ ਹੈ।
ਅੱਗੇ ਆ ਗਿਆ ਬਾਈ ਪਚਵੰਜਾ।
ਪਚਵੰਜਾ ਆ ਗਿਆ।
ਦੋ ਹਜ਼ਾਰ ਨੌਂ ਮਾਡਲ।
ਦੋ ਹਜ਼ਾਰ ਨੌਂ ਮਾਡਲ ਆ ਗਿਆ।
ਹਰਿਆਣਾ ਨੰਬਰ ਆ ਬਾਈ।
ਠੀਕ ਹੈ।
ਟਾਇਰ ਬਾਈ ਪਏ ਆ ਇਹਦੇ ਮੂਹਰਲੇ ਅੱਧੇ ਪਿਆ ਬਾਈ, ਮਗਰਲੇ ਹੈਗਾ ਪੈਂਤੀ ਚਾਲੀ ਪੈਸੇ।
ਠੀਕ ਹੈ।
ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਆ।
ਓਕੇ।
ਹਰਿਆਣਾ ਨੰਬਰ ਆ ਬਈ।
ਠੀਕ ਹੈ।
ਦੋ ਹਜ਼ਾਰ ਨੌਂ ਮਾਡਲ ਤੇ ਦੋ ਲੱਖ ਪਚਾਸੀ ਹਜ਼ਾਰ ਰੁਪਿਆ ਬਈ ਆਪਣੀ ਡਿਮਾਂਡ ਆ।
ਡਿਮਾਂਡ ਆ ਜੀ ਇਹਦੀ।
ਇਹ ਦੋ ਲੱਖ ਤੇ ਬਈ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜਾਊਗਾ।
ਸੱਠ ਹਜ਼ਾਰ ਦਾ ਛੱਡ ਦਾ। ਠੀਕ ਹੈ ਜੀ। ਤੇ
ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਆਪਾਂ ਹੋਰ ਵੀ ਟਰੈਕਟਰ ਲੈ ਕੇ ਆਵਾਂਗੇ।
ਹਾਂ, ਐਤਕੀ ਥੋੜਾ ਘੋੜਿਆਂ ਦੀ ਮੰਡੀ ਕਰਕੇ ਘੱਟ ਲਿਆਂਦੇ ਆ।
ਹਾਂ, ਥੋੜਾ ਜਿਹਾ ਰੁੱਝ ਗਏ, ਕੋਈ ਪ੍ਰੋਬਲਮ ਹੋ ਗਈ ਸੀਗੀ।
ਹਾਂ, ਤੇ ਆਪਦਾ ਠੀਕ ਹੈ ਜੀ, ਕੰਟੈਕਟ ਨੰਬਰ ਬੋਲ ਦਿਓ ਜੀ।
ਤਿੰਨ ਚਾਰ ਟਰੈਕਟਰ ਆਪਣੇ ਕੋਲ ਹੋਰ ਖੜੇ ਨੇ। ਟਰੈਕਟਰ ਨੰਬਰ ਹੈਗਾ ਬਾਈ ਆਪਣਾ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਠੀਕ ਆ, ਤੇ ਬਾਈ ਨੂੰ ਕਰ ਲਿਓ ਕਾਲ, ਤੇ ਬਾਈ ਕੋਲੇ ਸਾਰੇ ਜਾਇਜ਼ ਰੇਟ ਵਾਲੇ ਤੇ ਵਧੀਆ ਟਰੈਕਟਰ ਹੁੰਦੇ ਆ। ਤੇ ਇੱਕ ਵਾਰੀ ਸੇਵਾ ਦਾ ਮੌਕਾ ਬਾਈ ਨੂੰ ਜ਼ਰੂਰ ਦਿਓ, ਫੋਨ ਲਾ ਕੇ ਦੱਸਿਓ ਬਾਈ ਨੂੰ ਫੋਨ ਦਾ। ਧੰਨਵਾਦ ਦੋਸਤੋ।
ਠੀਕ ਆ ਬਾਈ।